ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਬਾਈ ਜੀ, ਤੁਹਾਡੇ ਨਾਲ ਇੱਕ ਚੀਜ਼ ਸਾਂਝੀ ਕਰਨਾ ਚਾਹੁੰਦੇ ਹਾਂ ਜੀ। ਦੇਖੋ, ਜਦੋਂ ਕੋਈ ਚੰਗਾ ਕੰਮ ਕਰੇ ਤਾਂ ਉਹਨੂੰ ਸ਼ੇਅਰ ਕਰ ਦੇਣਾ ਚਾਹੀਦਾ ਤੇ ਵਿਖਾਉਣਾ ਵੀ ਚਾਹੀਦਾ। ਬਾਈ ਜੀ, ਆਹ ਮੁਕਤਸਰ ਦਾ ਇੱਕ ਪਿੰਡ ਆ ਜੀ ਤੇ ਲਿੰਕ ਰੋਡ ਆ ਜੀ। ਤੇ ਦੇਖੋ, ਗ੍ਰਾਮ ਪੰਚਾਇਤ ਨੇ ਕਿੱਡਾ ਵਧੀਆ ਕੰਮ ਕੀਤਾ, ਤੁਹਾਨੂੰ ਦਿਖਾਉਂਦੇ ਆ ਜੀ। ਇਹ ਆਹ ਦੇਖੋ ਜੀ, ਸਾਰੀ ਸੜਕ ਦੇ ਉੱਤੇ ਦਰਖਤ ਲੱਗੇ ਹੋਏ ਆ ਜੀ। ਤੇ ਦੇਖੋ ਕਿੰਨੇ ਵਧੀਆ ਲੱਗਦੇ ਆ ਜੀ। ਖਾਸ ਕਰਕੇ ਸਾਰੀਆਂ ਨਿੰਮਾਂ ਲੱਗੀਆਂ ਹੋਈਆਂ। ਤੇ ਨਿੰਮਾਂ ਜਿਹੜੀਆਂ ਆਪਾਂ ਨੂੰ ਪਤਾ ਹੀ ਆ ਵੀ ਪੁਰਾਣੇ ਸਮਿਆਂ ਤੋਂ ਹੀ ਜਿਹੜੀ ਚੰਗੀ ਮੰਨੀ ਜਾਂਦੀ ਹੈ ਜੀ। ਤੇ ਇੱਕ ਆਹ ਵਾਹਣ ਵਾਲੇ ਭਰਾਵਾਂ ਦਾ ਵੇਖੋ ਕਿੰਨਾ ਧੰਨਵਾਦ ਤੇ ਵਧੀਆ ਕੰਮ ਕੀਤਾ ਵੀ ਇਹਨਾਂ ਨੇ ਜਿਹੜਾ ਆਹ ਜਗ੍ਹਾ ਵੀ ਵਧੀਆ ਛੱਡੀ ਹੋਈ ਹੈ। ਇੱਕ ਚੀਜ਼ ਦੇਖੋ ਤੁਸੀਂ, ਸਾਰੇ ਦਰਖਤ ਜਿਹੜੇ ਆ ਪੂਰੇ ਹਰੇ ਭਰੇ ਆ, ਕੋਈ ਦਰਖਤ ਇਹਦੇ ਵਿੱਚੋਂ ਕੋਈ ਟੁੱਟਿਆ ਨਹੀਂ, ਕੋਈ ਕੁਛ ਨਹੀਂ, ਸਾਰੇ ਵਧੀਆ ਦਰਖਤ ਆ। ਜੇ ਤੁਹਾਨੂੰ ਵਧੀਆ ਲੱਗੇ ਮੇਰਾ ਭਰਾ, ਇਹਨੂੰ ਸ਼ੇਅਰ ਤੇ ਕਮੈਂਟ ਕਰੋ। ਤੇ ਇੱਕ ਤੁਸੀਂ ਦੱਸੋ ਵੀ ਇਹ ਮੁਕਤਸਰ ਦੇ ਕਿਹੜੇ ਪਿੰਡ ਨੂੰ ਜਾਂਦੀ ਸੜਕ ਆ ਜੀ। ਧੰਨਵਾਦ ਬਾਈ ਜੀ।